ਜਿਹੜਾ ਟਰੈਕਟਰ ਹੋਊਗਾ ਸੱਠ ਐਚ ਪੀ ਤੋਂ ਉੱਪਰ ਵਾਲਾ ਹੋਊਗਾ, ਜਿਵੇਂ ਆਪਾਂ ਪਹਿਲਾਂ ਲੈਂਦੇ ਹਾਂ ਨੌ ਸੌ ਉਣਹੱਤਰ ਹੁੰਦਾ ਆਪਣਾ ਸਵਰਾਜ ਦਾ, ਠੀਕ ਹੈ ਜੀ, ਉਹ ਚ ਉਹੀ ਟਰੈਕਟਰ ਹੈ, ਸੇਮ ਹੀ ਹੈ।
ਠੀਕ ਹੈ। ਹਾਂ, ਤੇ ਸਾਢੇ ਸੱਠ ਠੀਕ ਹੈ।
ਤਿੰਨ ਲੱਖ ਰੁਪਏ ਡਾਊਨ ਪੇਮੈਂਟ ਬਣਦੀ ਹੁੰਦੀ ਹੈ ਜਿਹੜੀ ਬਣਦੀ ਹੈ, ਬਾਕੀ ਰਕਮ ਦਾ ਸਾਰੀ ਦਾ ਲੋਨ ਹੋ ਜਾਂਦਾ ਹੁੰਦਾ ਹੈ। ਲੋਨ ਕਰੂਗੀ ਸਿਰਫ ਸਰਕਾਰੀ ਬੈਂਕ, ਇਹ ਕਲੀਅਰ ਹੈ ਜੀ। ਪਹਿਲਾਂ ਵੀ ਪਿਛਲੀ ਵਾਰ ਵੀ ਥੋੜੀ ਜਿਹੀ ਕਨਫਿਊਜ਼ਿੰਗ ਸੀ ਇਸ ਚੀਜ਼ 'ਚ ਵੀ ਪ੍ਰਾਈਵੇਟ ਕਰ ਦੂਗੀ, ਪ੍ਰਾਈਵੇਟ ਨਹੀਂ ਕਰਦੀ, ਇਹਨੂੰ ਸਰਕਾਰੀ ਬੈਂਕ ਹੀ ਕਰੂਗੀ ਲੋਨ ਥੋੜਾ ਸਰਕਾਰੀ ਬੈਂਕ।
ਹੂੰ ਸਾਢੇ ਤਿੰਨ ਲੱਖ ਜਣੀ ਕਿ ਆਪਾਂ ਅੰਦਾਜ਼ਾ ਮੰਨ ਕੇ ਚੱਲੀਏ, ਕਿਉਂ ਜੀ?
ਹਾਂ, ਅੰਦਾਜ਼ਾ ਬਿਲਕੁਲ ਜੀ, ਬਿਲਕੁਲ ਬਿਲਕੁਲ,
ਤਾਂ ਸਿਸਟਮ ਆ। ਅਗਲੀ ਗੱਲ ਮੈਂ ਇਹ ਐਡ ਆਨ ਕਰਦਾ, ਤੁਹਾਡੀ ਸਿੱਬਲ ਸਹੀ ਹੋਣੀ ਚਾਹੀਦੀ ਆ। ਕਿਤੇ ਸੱਬਲ ਆਪਣੀ ਜਮਾਂ ਹੀ ਗਲੀ ਪਈ ਹੋਵੇ, ਸੱਬਲ ਦੇ ਆਪਣੇ ਪੱਲੇ ਨਾ ਹੋਵੇ ਕੱਖ ਹੈ, ਹੋ ਵੀਰੇ ਕੋਈ ਨਾ Subsidy ਨਿਕਲ ਵੀ ਆਈ, ਕਿਸੇ ਨੇ ਤੁਹਾਨੂੰ ਲੋਨ ਲੱਪਾ ਨਹੀਂ ਕਰਨਾ, ਸੱਬਲ ਸਹੀ ਰੱਖੋ।
ਹਾਂ ਬਿਲਕੁਲ ਜੀ, ਬਿਲਕੁਲ, ਹੂੰ ਸਹੀ ਗੱਲ ਹੈ ਜੀ, ਨਾ ਸਹੀ ਗੱਲ ਹੈ। ਹਾਂ
ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਰੀਲ ਪਾਈ ਸੀ ਵੀ ਸੰਦਾਂ ਤੇ Subsidy ਵਾਲੀ ਹੈ ਨਾ ਵੀਰੇ, Sc ਭਾਈਚਾਰੇ ਵਾਸਤੇ ਇਹ ਬਹੁਤ ਬੜਾ ਤੋਹਫਾ ਹੈ। ਮਿੰਟੂ ਜੀ ਮਾੜਾ ਜਿਹਾ ਦੱਸੋ ਵੀ ਇਹ chc ਦੇ ਅਧੀਨ ਆਉਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਇਹ ਆਉਣੀ ਹੈ ਜੀ chc ਦੇ ਅਧੀਨ। ਜੇ ਤੁਸੀਂ ਕੱਲਾ ਸੰਦ ਲੈਣਾ ਹੈ ਤਾਂ ਉਹਦੇ ਤੇ ਪੰਜਾਹ ਪਰਸੈਂਟ ਹੈ। ਜੇ ਤੁਸੀਂ ਇਹਦੇ ਵਿੱਚ ਇੱਕ ਗਰੁੱਪ ਭਰਿਆ ਜਾਂਦਾ, ਜੇ ਗਰੁੱਪ ਭਰਨਾ ਹੈ ਤਾਂ ਉਹ ਤੀਹ ਲੱਖ ਵਾਲਾ ਹੈ ਤੇ ਉਹਦੇ ਤੇ ਅੱਸੀ ਪਰਸੈਂਟ Subsidy ਹੈ ਇਹ। ਪਰ ਇਹ 'ਚ ਸਪੈਸ਼ਲ ਪਹਿਲਾਂ ਚਾਚਾ ਜੀ ਨੇ ਜਿਵੇਂ ਦੱਸਿਆ, ਇਹ ਸਪੈਸ਼ਲ Sc ਭਾਈਚਾਰੇ ਲਈ ਹੈ। ਜ਼ਮੀਨ ਹੋਣੀ ਜ਼ਰੂਰੀ ਹੈ, ਫਰਦ ਹੋਣੀ ਜ਼ਰੂਰੀ ਹੈ ਤੇ ਨਾਲ ਜੇ ਫਾਰਮ ਹੋਣੇ ਜ਼ਰੂਰੀ ਨੇ। ਇਹ ਕੰਪਲਸਰੀ ਚੀਜ਼ਾਂ ਨੇ। ਇੱਕ ਜਿਹੜੀ ਜਿਵੇਂ ਰਿਟਰਨ ਦੀ ਪਹਿਲਾਂ ਗੱਲ ਹੋਈ ਸੀ, ਸੇਮ ਉਹੀ ਪ੍ਰੋਸੈਸ ਹੈ। ਪੰਦਰਾਂ ਲੱਖ ਦੀ ਰਿਟਰਨ ਚਾਹੀਦੀ ਹੈ, ਖੇਤੀਬਾੜੀ ਤੋਂ ਬਿਨਾ ਕੋਈ ਵੀ ਹੋਰ ਆਪਣਾ ਕੋਈ ਵੀ ਹੋਰ ਬਿਜ਼ਨਸ ਹੋਵੇ ਨਾਲ, ਕੋਈ ਵੀ ਡੈਰੀ ਫਾਰਮ ਹੋਵੇ ਜਾਂ ਤੁਸੀਂ ਕੋਈ ਵੀ ਹੋਰ ਕੁਝ ਵੀ ਕਰਦੇ ਹੋ, ਉਹ ਹੋਣਾ ਜ਼ਰੂਰੀ ਹੈ।
ਤਰਨ ਤਰਨ ਤਾਰਨ ਜ਼ਿਲ੍ਹਾ ਤਾਂ ਐਡ ਕਰਦੇ, ਪਤਾ ਨਹੀਂ ਕਿਉਂ ਤਰਨ ਤਾਰਨ ਸਪੈਸ਼ਲੀ ਇਹਨਾਂ ਨੇ ਆ ਮੈਂਸ਼ਨ ਕੀਤਾ ਸਿਵਾਏ ਤਰਨ ਤਾਰਨ, ਪਤਾ ਨਹੀਂ ਤਰਨ ਤਾਰਨ ਮਤਲਬ ਕਹਿਣ ਤੋਂ ਬਾਅਦ ਤੁਹਾਨੂੰ ਤਰਨ ਤਾਰਨ ਜ਼ਿਲ੍ਹੇ 'ਚ ਕੋਈ ਅਪਲਾਈ ਨਾ ਕਰੇ, ਨਾ ਮੇਰਾ ਖਿਆਲ ਉੱਥੇ ਅਪਲਾਈ ਹੋਣੀ ਆ, ਉੱਥੇ ਇਹ ਹੈ ਹੀ ਨਹੀਂ, ਬਾਕੀ ਸਾਰੇ ਪੰਜਾਬ 'ਚ ਹਨਾ ਜੀ।
ਬਾਕੀ ਹਾਂ ਹਾਂ ਹੋਣੀ ਵੀ ਨਹੀਂ ਜੀ। ਹਾਂ, ਪੰਜਾਬ 'ਚ ਬਿਲਕੁਲ ਜੀ ਸਾਰਿਆਂ 'ਚ।
ਤੇ ਮਾੜਾ ਜਿਹਾ ਐਂ ਦੱਸਦੇ ਵੀ ਜ਼ਮੀਨ ਕਿੰਨੀ ਕੁ ਹੋਣੀ ਚਾਹੀਦੀ ਆ ਬੰਦੇ ਨੂੰ।
ਜ਼ਮੀਨ ਦਾ ਕੋਈ ਇਹ 'ਚ ਕੋਈ ਸਪੈਸ਼ਲੀ ਮੈਂਸ਼ਨ ਨਹੀਂ ਹੈਗਾ, ਚਾਹੇ ਤੁਹਾਡੇ ਕੋਲ ਕਿੱਲਾ ਹੋਵੇ।
ਹੂੰ
ਜੇ ਫਾਰਮ ਕੋਈ ਬਾਹਲੇ ਮੰਡੇਟਰੀ ਨਹੀਂ ਵੀ ਲੱਖ ਦੇ ਹੋਣ, ਜੇ ਫਾਰਮ ਹੋਣਾ ਜ਼ਰੂਰੀ ਹੈ, ਚਾਹੇ ਉਹ ਪੰਜਾਹ ਹਜ਼ਾਰ ਦੇ ਹੋਣ, ਕੋਈ ਨਹੀਂ।
ਠੀਕ ਹੈ, ਮੰਨ ਕੇ ਚੱਲੋ ਉਹੀ ਸਿਸਟਮ ਆ ਵੀ ਫਰਦ 'ਚ ਨਾ ਹੋਵੇ ਬੰਦੇ ਦਾ।
ਹਾਂ, ਫਰਦ 'ਚ ਨਾਮ ਹੋਣਾ ਚਾਹੀਦਾ, ਜੇ ਫਾਰਮ ਹੋਣਾ ਚਾਹੀਦਾ ਕੋਈ।
ਇਹ ਮਾੜਾ ਜਿਹਾ ਹੁਣ ਐਂ ਦੱਸ ਦੇ ਵੀ ਇਹ ਕਿਵੇਂ ਭਰਨੀਆਂ ਨੇ। ਆਪਣੇ ਕੋਲ ਤਾਂ ਬੰਦੇ ਭਰ ਹੀ ਸਕਦੇ ਆ, ਪਰ ਆਪਾਂ ਗੱਲ ਹੀ ਆ ਮਾੜਾ ਜਿਹਾ ਵੀ ਗਾਈਡ ਕਰ ਦੇਣਾ ਵੀ ਜੇ ਹੋਰ ਕਿਤੇ ਭਰਨੀ ਆ ਕਿੱਥੇ ਭਰਨ।
ਹਾਂ ਬਿਲਕੁਲ, ਜੇ ਕਿਤੇ ਵੀ ਭਰਨੀ ਆ ਤਾਂ ਵੈਸੇ ਇਹ ਸਾਰੇ ਡੀਲਰਸ਼ਿਪਾਂ ਦੇ ਵੀ ਅਵੇਲੇਬਲ ਹੈ, ਹਰੇਕ ਬੰਦੇ ਨੂੰ ਪਤਾ ਹੋਊਗਾ ਜਿਹੜਾ ਵੀ ਹੈ।
ਠੀਕ ਹੈ,
ਬਾਕੀ ਜਿਹੜੇ ਆਪਣੇ ਆ ਕੈਫੇ ਹੁੰਦੇ ਨੇ ਉਹਨਾਂ ਦੇ ਵੀ ਭਰਿਆ ਜਾਊਗਾ, ਉਹਨਾਂ ਦੇ ਵੀ ਭਰ ਸਕਦੇ ਆ।
ਠੀਕ ਹੈ।
ਹਰੇਕ ਦਾ ਭਰਨ ਦਾ ਆਪਦਾ ਆਪਦਾ ਪ੍ਰੋਸੈਸ ਹੈ ਜੀ, ਪਰ ਇਹਦੇ 'ਚ ਕੋਈ ਲੰਬਾ ਚੌੜਾ ਕੁਛ ਨਹੀਂ।
ਹੂੰ
ਤੁਹਾਨੂੰ ਸਿਰਫ ਪਹਿਲਾਂ ਤੁਹਾਡਾ ਪੋਰਟਲ ਤੇ ਨਾਮ ਹੋਣਾ ਚਾਹੀਦਾ, ਕਿਉਂਕਿ ਜੇ ਫਾਰਮ ਕੱਟੇ ਹੋਣਗੇ ਤਾਂ ਪੋਰਟਲ ਤੇ ਨਾਮ ਹੋਊਗਾ, ਨੈਚੁਰਲ ਜਿਹੀ ਗੱਲ ਹੈ।
ਭਤੀਜ ਮਾੜਾ ਜਿਹਾ ਐਂ ਦੱਸ ਦੇ ਵੀ ਆਪਣੇ ਕੋਲ ਹੁਣ ਤੂੰ ਕਦ ਤੋਂ ਲੱਗ ਗਿਆ ਭਰਨੇ ਨੂੰ?
ਹਾਂਜੀ, ਇਹ ਤੇਈ ਤਰੀਕ ਤੋਂ ਪਹਿਲੀ, ਤੇਈ ਤੋਂ ਸਟਾਰਟ ਹੈ ਜੀ, ਮਤਲਬ ਕੱਲ ਸਵੇਰ ਤੋਂ ਸਟਾਰਟ ਹੈ ਜੀ ਇਹ, ਤੇ ਤਿੰਨ ਤਰੀਕ ਇਹਦੀ ਲਾਸਟ ਹੈ।
ਠੀਕ ਹੈ।
ਤਿੰਨ ਤਰੀਕ ਜਿਹੜੀ ਲਾਸਟ ਹੈ ਤਾਂ ਉਹ ਧਿਆਨ ਰੱਖਿਓ, ਕਈ ਵਾਰ ਪੋਰਟਲ ਲਾਸਟ ਵਾਲੇ ਦਿਨਾਂ 'ਚ ਨਹੀਂ ਚੱਲਦਾ ਹੁੰਦਾ।
ਹੂੰ
ਐਂਡ ਤੇ ਜਾ ਕੇ ਕਈ ਵਾਰ ਬੰਦਾ ਕਹਿੰਦਾ ਚਾਰ ਵਜੇ ਭਰ ਦੋ, ਚਾਰ ਵਜੇ ਹੋ ਸਕਦਾ ਵੀ ਇਹ ਪੋਰਟਲ ਬੰਦ ਹੋ ਜਾਂਦਾ ਚਾਰ ਵਜੇ। ਬਾਕੀ ਚਲੋ ਪੱਕਾ ਟਾਈਮ ਤਾਂ ਨਹੀਂ ਇਹਦੇ 'ਚ ਹੈਗਾ ਮੈਂਸ਼ਨ, ਪਰ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਹੀ ਭਰਨ ਦੀ ਕੋਸ਼ਿਸ਼ ਕਰਿਓ।
ਠੀਕ ਹੈ ਜੀ।
ਤਿੰਨ ਤਰੀਕ ਲਾਸਟ ਹੈ, ਤੇਈ ਤਰੀਕ ਸਟਾਰਟਿੰਗ ਹੈ।
ਮੇਰਾ ਵੀਰ, ਜਾਣੀ ਕਿ ਐਸ ਸੂਨ ਐਸ ਪੋਸੀਬਲ ਤੁਸੀਂ ਆ ਜਾਓ। ਬਾਕੀ ਐ ਯਾਰ, ਮੈਨੂੰ ਐਂ ਦੱਸ ਮਾੜਾ ਜਿਹਾ ਸੱਜਣਾ ਨੂੰ ਵੀ ਜਿਹੜਾ ਗਰੁੱਪ ਆ ਇਹ, ਜਿਵੇਂ ਗਰੁੱਪ ਦੇ ਵਿੱਚ ਸਾਰੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਬੰਦੇ ਹੋਣੇ ਚਾਹੀਦੇ ਨੇ, ਵਿੱਚ ਜਰਨਲ ਵੀ ਚੱਲ ਜੂ?
ਹਾਂਜੀ, ਸਾਰੇ ਨਹੀਂ ਨਹੀਂ ਸਾਰੇ ਐਸਸੀ ਹੋਣੇ ਚਾਹੀਦੇ ਨੇ। ਇਹ ਸਪੈਸ਼ਲ ਐਸਸੀ ਲਈ ਹੀ ਕੋਟਾ ਹੈ, ਇਹ ਕੋਟਾ ਹੀ ਐਸਸੀਆਂ ਦਾ, ਮਤਲਬ ਇਹ ਐਸਸੀ ਭਾਈਚਾਰੇ ਲਈ ਹੀ ਹੈ।
ਠੀਕ ਹੈ, ਠੀਕ ਹੈ,
ਇਹਦੇ 'ਚ ਕੋਈ ਜਨਰਲ ਬੰਦਾ ਭਰਿਓ ਨਾ, ਫਾਇਦਾ ਨਹੀਂ, ਕੋਈ ਫਾਇਦਾ ਨਹੀਂ, ਤੁਹਾਡਾ ਵੀ ਟਾਈਮ ਖਰਾਬ, ਜਿਹਦਾ ਭਰੋਗੇ ਉਹਦਾ ਵੀ ਟਾਈਮ ਖਰਾਬ।
ਠੀਕ ਹੈ। ਮਾੜਾ ਜਿਹਾ ਟਰੈਕਟਰ ਦੀ ਜਾਣਕਾਰੀ ਦੇ ਭਤੀਜ ਵੀ ਕਿਹੜਾ ਟਰੈਕਟਰ ਇਹ ਚ ਲੈ ਸਕਦੇ ਆ, ਕਿੰਨੀ ਪਾਵਰ ਵਾਲਾ ਤੇ ਸੰਦ ਦੱਸ ਦੇ।
ਇਹਦੇ 'ਚ ਹਾਂ, ਇਹਦੇ 'ਚ ਚਾਚਾ ਸੰਦ ਤਾਂ ਜਿਹੜੇ ਇਹਦੇ 'ਚ ਹੈਗੇ ਨੇ ਸਕੀਮ 'ਚ ਸੇਮ ਲੈ ਸਕਦੇ ਆ। ਸੁਪਰ ਸੀਡਰ ਹੋ ਗਿਆ, ਹੈਪੀ ਆਪਣਾ ਸਮਾਰਟ ਸੀਡਰ ਹੋ ਗਿਆ, ਹੈਪੀ ਸੀਡਰ ਕਹਿ ਦਿੰਦੇ ਆ ਜੀ ਇਹਨੂੰ, ਠੀਕ ਹੈ।
ਠੀਕ ਹੈ ਜੀ। ਸਾਰਾ ਸਟਬਲ ਦੀ ਮੈਨੇਜਮੈਂਟ,
ਹਾਂ, ਉਹ ਸਾਰਾ, ਹਾਂਜੀ, ਜਿਹੜਾ ਜਿਹਦਾ ਪਰਾਲੀ ਦੀ ਰਹਿੰਦ ਖੂੰਹਦ ਹੁੰਦੀ ਹੈ ਉਹ ਸਾਂਭ ਸੰਭਾਲ ਵਾਲਾ।
ਪਰਾਲੀ ਦੀ ਰਹਿੰਦ।
ਉਹ ਤੋਂ ਬਾਅਦ ਜਿਹੜਾ ਟਰੈਕਟਰ ਹੋਊਗਾ ਸੱਠ ਐਚ ਪੀ ਤੋਂ ਉੱਪਰ ਵਾਲਾ ਹੋਊਗਾ, ਜਿਵੇਂ ਆਪਾਂ ਪਹਿਲਾਂ ਲੈਂਦੇ ਹਾਂ ਨੌ ਸੌ ਉਣਹੱਤਰ ਆਉਂਦਾ ਆਪਣਾ ਸਵਰਾਜ ਦਾ, ਠੀਕ ਹੈ ਜੀ, ਉਹ 'ਚ ਉਹੀ ਟਰੈਕਟਰ ਹੈ, ਸੇਮ ਇਹ ਹੈ, ਸੱਠ ਐਚ ਪੀ ਤੋਂ ਉੱਪਰ ਦੇ ਟਰੈਕਟਰ।
ਠੀਕ ਹੈ, ਠੀਕ ਹੈ। ਹਾਂ, ਤੇ ਮਾੜਾ ਜਿਹਾ ਐਂ ਵੀ ਗਾਈਡ ਕਰਦੇ, ਇਹਦੀ ਕੋਈ ਲਿਮਟ ਹੈਗੀ ਆ ਵੀ ਕਿੰਨੀਆਂ ਕੁ ਜ਼ਿਲ੍ਹੇ 'ਚ ਨਿਕਲਣਗੀਆਂ, ਨਿਕਲੀ ਜਾਊਗੀ?
ਹਾਂ, ਇਹ ਐਸਸੀ ਭਾਈਚਾਰੇ ਲਈ ਹੈਗਾ, ਮਤਲਬ ਉਹਨਾਂ ਕੋਲ ਫੰਡ ਵੀ ਹੈਗਾ, ਠੀਕ ਹੈ ਜੀ।
ਅੱਛਾ, ਸਪੈਸ਼ਲ ਫੰਡ ਪਿਆ।
ਹਾਂ, ਸਪੈਸ਼ਲ ਫੰਡ ਐਸਸੀ ਭਾਈਚਾਰੇ ਦਾ ਹੀ ਸਪੈਸ਼ਲ ਪਿਆ, ਉਹ ਆਉਣਾ ਵੀ ਹੈ, ਮਤਲਬ ਕਾਫੀ ਹੱਦ ਤੱਕ ਨਿਕਲਣਗੀਆਂ।
ਹੂੰ
ਤੁਸੀਂ ਕੋਸ਼ਿਸ਼ ਕਰੋ ਜਿੰਨਾ ਜਲਦੀ ਭਰ ਸਕਦੇ ਹੋ, ਜਿੰਨਾ ਜਲਦੀ ਭਰੋਗੇ ਓਨੇ ਚਾਂਸ ਵੱਧ ਹੋਣਗੇ, ਲੇਟ ਜਾਓਗੇ ਓਨਾ ਹੀ ਨੰਬਰ ਪਿੱਛੇ ਜਾਊਗਾ, ਬਣਨੀ ਤਾਂ ਸੀਰੀਜ਼ ਹੀ ਹੈ।
ਥੋੜਾ ਜਿਹਾ ਐਂ ਵੀ ਸੱਜਣਾ ਨੂੰ ਗਾਈਡ ਕਰਦੇ ਵੀ ਪੱਲਿਓਂ ਕਿੰਨੇ ਕੁ ਪੈਸੇ ਲੱਗਣਗੇ, ਲੋਨ ਲੱਪੇ ਦਾ ਕੀ ਹਿਸਾਬ ਕਿਤਾਬ?
ਲੋਨ ਲੱਪੇ ਦਾ ਚਾਹ ਐ ਹੁੰਦਾ ਜੀ, ਜਿਵੇਂ ਆਪਾਂ ਪਹਿਲਾਂ ਵੀ ਕਰਵਾਏ ਨੇ, ਇਹ ਤੇ ਉਹੀ ਤੀਹ ਲੱਖ ਦੇ ਇੰਪਲੀਮੈਂਟ ਲੈਣੇ ਹੁੰਦੇ ਨੇ, ਉਹ ਤੇ ਚੌਵੀ ਲੱਖ Subsidy ਬਣਦੀ ਹੈ ਅੱਸੀ ਪਰਸੈਂਟ ਦੇ ਹਿਸਾਬ ਨਾਲ, ਠੀਕ ਹੈ ਜੀ।
ਹੂੰ ਠੀਕ ਹੈ, ਠੀਕ ਹੈ,
ਉਹਦੇ ਤੋਂ ਨੱਬੇ ਪਰਸੈਂਟ ਲੋਨ ਹੋ ਜਾਂਦਾ। ਜੇ ਆਪਾਂ ਮੰਨ ਕੇ ਚਲੋ ਅਸੀਂ ਆਪਦੇ ਹਿਸਾਬ ਨਾਲ ਦੱਸੀਏ ਜੋ ਸਾਨੂੰ ਪਤਾ ਹੈ, ਸਾਢੇ ਕੁ ਤਿੰਨ ਲੱਖ ਰੁਪਇਆ ਡਾਊਨ ਪੇਮੈਂਟ ਬਣਦੀ ਹੁੰਦੀ ਹੈ ਜਿਹੜੀ ਬਣਦੀ ਹੈ, ਬਾਕੀ ਰਕਮ ਦਾ ਸਾਰੀ ਦਾ ਲੋਨ ਹੋ ਜਾਂਦਾ ਹੁੰਦਾ ਹੈ।
ਠੀਕ ਹੈ।
ਲੋਨ ਕਰੂਗੀ ਸਿਰਫ ਸਰਕਾਰੀ ਬੈਂਕ, ਇਹ ਕਲੀਅਰ ਹੈ ਜੀ। ਪਹਿਲਾਂ ਵੀ ਪਿਛਲੀ ਵਾਰ ਵੀ ਥੋੜੀ ਜਿਹੀ ਕਨਫਿਊਜ਼ਿੰਗ ਸੀ ਇਸ ਚੀਜ਼ 'ਚ ਵੀ ਪ੍ਰਾਈਵੇਟ ਕਰ ਦੂਗੀ, ਪ੍ਰਾਈਵੇਟ ਨਹੀਂ ਕਰਦੀ, ਇਹਨੂੰ ਸਰਕਾਰੀ ਬੈਂਕ ਹੀ ਕਰੂਗੀ ਲੋਨ, ਥੋੜਾ ਸਰਕਾਰੀ ਬੈਂਕ।
ਹੂੰ ਹੂੰ ਸਾਢੇ ਤਿੰਨ ਲੱਖ ਜਣੀ ਕਿ ਆਪਾਂ ਅੰਦਾਜ਼ਾ ਮੰਨ ਕੇ ਚੱਲੀਏ ਵੀਰੇ, ਇੰਨਾ ਕਿ ਦੇਖੋ ਅੰਦਾਜ਼ਾ ਮੰਨ ਕੇ ਚੱਲਿਓ, ਜੇ ਆਪਾਂ ਨੇ ਇਹ ਚੀਜ਼ ਲੈਣੀ ਆ ਤੀਹ ਲੱਖ ਦੇ ਸੰਦ, ਕਈ ਵਾਰ ਬੰਦਾ ਐ ਸੋਚ ਲੈਂਦਾ ਵੀ ਖਨੀ ਪੱਲਿਓਂ ਕੁਝ ਲੱਗਣਾ ਹੀ ਨਹੀਂ।
ਹਾਂ, ਅੰਦਾਜ਼ਾ ਲਗਭਗ ਜੀ। ਹਾਂਜੀ ਹਾਂਜੀ ਹਾਂਜੀ,
ਤੁਹਾਡੇ ਦੋ ਤਿੰਨ ਲੱਖ, ਸਾਢੇ ਤਿੰਨ ਲੱਖ, ਜਿਵੇਂ ਮਿੰਟੂ ਜੀ ਨੇ ਦੱਸਿਆ, ਸਾਢੇ ਤਿੰਨ ਲੱਖ ਰੁਪਈਆ ਤੁਹਾਡੇ ਪੱਲੇ ਹੋਣਾ ਚਾਹੀਦਾ। ਕਿਉਂ ਜੀ? ਤਾਂ ਸਿਸਟਮ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਗਲੀ ਗੱਲ ਮੈਂ ਇਹ ਐਡ ਆਨ ਕਰਦਾ, ਤੁਹਾਡੀ ਸਿੱਬਲ ਸਹੀ ਹੋਣੀ ਚਾਹੀਦੀ ਆ। ਕਿਤੇ ਸੱਬਲ ਆਪਣੀ ਜਮਾਂ ਹੀ ਗਲੀ ਪਈ ਹੋਵੇ, ਸੱਬਲ ਦੇ ਆਪਣੇ ਪੱਲੇ ਨਾ ਹੋਵੇ ਕੱਖ ਹੈ, ਹੋ ਵੀਰੇ ਕੋਈ ਨਾ Subsidy ਨਿਕਲ ਵੀ ਆਈ, ਕਿਸੇ ਨੇ ਤੁਹਾਨੂੰ ਲੋਨ ਲੱਪਾ ਨਹੀਂ ਕਰਨਾ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ, ਸਹੀ ਗੱਲ ਹੈ ਜੀ, ਨਾ ਸਹੀ ਗੱਲ ਹੈ ਜੀ। ਹਾਂ
ਸੱਬਲ ਸਹੀ ਰੱਖੋ, ਸੱਬਲ ਨਾਲੇ ਜ਼ਿੰਦਗੀ ਹੈ। ਸਿੱਬਲ ਬਿਨਾ ਇਹਦਾ ਭਰਨ ਦਾ ਕੋਈ ਫਾਇਦਾ ਨਹੀਂ। ਜੇ ਤੁਹਾਡੀ ਸਿੱਬਲ ਨਹੀਂ ਸਹੀ, ਤੁਹਾਡਾ ਲੋਨ ਲੱਪਾ ਨਹੀਂ ਹੋਣਾ, ਨਿਕਲਿਆ ਹੀ ਓਕਣੇ ਲਟਕੀ ਜਾਣਾ ਉਹਨੇ। ਠੀਕ ਹੈ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ C H C ਕਸਟਮਰ ਹਾਇਰਿੰਗ ਸੈਂਟਰ ਇੱਕ ਐਪ ਵੀ ਆ, ਇੱਕ ਗਵਰਨਮੈਂਟ ਦਾ ਇੱਕ ਸਿਸਟਮ ਆ, ਉਹਦੇ ਅਧੀਨ ਇਹ Subsidy ਆ ਤੁਹਾਨੂੰ ਨਿਕਲਣੀ Sc ਭਾਈਚਾਰੇ ਨੂੰ, ਤੇ ਤਰਨ ਤਾਰਨ ਜ਼ਿਲ੍ਹਾ ਇਹਦੇ 'ਚ ਨਹੀਂ ਆਉਂਦਾ ਜੀ।
ਬਿਲਕੁਲ
ਤੇ ਮੇਰਾ ਖਿਆਲ ਆ ਸਾਰਾ ਕੁਝ ਕਲੀਅਰ ਹੋ, ਠੀਕ ਹੈ?
ਹਾਂ, ਕਲੀਅਰ ਹੈ। ਇੱਕ ਇਹਦੇ ਚ ਜਿਹੜਾ ਕੱਲਾ ਸੰਦ ਲਓਗੇ, ਦੁਬਾਰੇ ਦੱਸ ਦਿੰਦੇ ਆ ਜੀ, ਕੱਲਾ ਇੰਪਲੀਮੈਂਟ ਲਓਗੇ ਪੰਜਾਹ ਪਰਸੈਂਟ, ਪੂਰਾ ਲਓਗੇ, ਮਤਲਬ ਪੂਰਾ ਉਹ ਗਰੁੱਪ ਲਓਗੇ ਤਾਂ ਉਹਦੇ 'ਚ ਅੱਸੀ ਪਰਸੈਂਟ Subsidy ਕਨਫਰਮ ਹੈ ਜੀ, ਹੈਗੀ Sc ਭਾਈਚਾਰੇ ਲਈ ਹੈ।
ਠੀਕ, ਹਾਂਜੀ,
ਬਾਕੀ ਤਾਂ ਅੱਛਾ ਕਲੀਅਰ ਹੈ ਸਾਰੀ ਚੀਜ਼ਾਂ ਬਸ।
ਬਸ ਬਹੁਤ।